ਜਦ ਤੱਕ ਸਾਡਾ ਮਨ ਕਮਜ਼ੋਰ ਆ, ਵਿਚਾਰਾਂ ਦੇ ਵਿੱਚ ਖੁੱਭਿਆ ਆ, ਭਵ ਸਾਗਰ ਦੇ ਵਿੱਚ ਡਿੱਗਿਆ ਆ, ਉਦੋਂ ਤੱਕ ਇਹ ਨਿੱਕੀ ਨਿੱਕੀ ਚੀਜ਼ ਨੂੰ ਮਹਿਸੂਸ ਕਰੇਗਾ। ਪਰ ਜਦੋਂ ਹੀ ਸਾਡੇ ਅੰਦਰ ਅਭਿਆਸ ਚੱਲਦਾ ਆ ਤੇ ਅਭਿਆਸ ਦੀ ਸਾਡੇ ਅੰਦਰ ਸ਼ਕਤੀ ਪੈਦਾ ਹੁੰਦੀ ਆ, ਉਹ ਅਨਹਦ ਧੁਨੀਆਂ ਸੁਣਾਈ ਦਿੰਦੀਆਂ, ਆਪਾਂ ਜਾਪ ਕਰਦੇ ਆ, ਗੁਰਬਾਣੀ ਨੂੰ ਪੜ੍ਹਦੇ ਆ, ਪ੍ਰੇਮ ਦੇ ਨਾਲ ਮਾਲਕ ਨੂੰ ਆਵਾਜ਼ਾਂ ਮਾਰਦੇ ਆ, ਤਾਂ ਮਨ ਸਾਡਾ ਬਲਵਾਨ ਹੁੰਦਾ। ਪੁਰਾਤਨ ਆਪਣੇ ਜੋ ਸਿੰਘ ਸੀ, ਉਹਨਾਂ ਦੇ ਅੰਦਰ ਸ਼ਬਦ ਚੱਲਦੇ ਸੀ। ਉਹਨਾਂ ਦੇ ਅੰਦਰ ਜਦੋਂ ਸ਼ਬਦ ਚੱਲਦੇ ਸੀ ਤਾਂ ਉਹਨਾਂ ਦੀ ਜੋ ਸ਼ਬਦਾਂ ਦੀ ਗੂੰਜ ਹੈ, ਉਹ ਸਾਡੇ ਮਨ ਨੂੰ ਸਟਰੋਂਗ ਬਣਾਉਂਦੀ ਹੈ। ਤਾਂ ਕਰਕੇ ਉਹ ਏਡੀਆਂ ਵੱਡੀਆਂ ਕੁਰਬਾਨੀਆਂ ਦੇ ਗਏ। ਤੇ ਅੱਜ ਕੱਲ੍ਹ ਦਾ ਜੋ ਸਮਾਂ ਚੱਲਦਾ ਆ, ਜਿਵੇਂ ਆਪਾਂ ਆਪਣੇ ਤਨ ਨੂੰ ਲੈ ਕੇ ਜ਼ਿਆਦਾ ਸੋਚਦੇ ਹਾਂ, ਬਿਮਾਰੀਆਂ ਦੇ ਨਾਲ ਘੁਲ ਰਹੇ ਹਾਂ, ਮੋਬਾਈਲ ਆ ਗਏ ਜਾਂ ਸਾਡੇ ਸਰੀਰਾਂ ਦੇ ਕੰਮ ਘਟ ਗਏ, ਅਸੀਂ ਸੋਚਣ ਜ਼ਿਆਦਾ ਲੱਗ ਪਏ ਤੇ ਸਾਡਾ ਮਨ ਕਮਜ਼ੋਰ ਹੋ ਗਿਆ। ਪਰਮਿੰਦਰ ਸਿੰਘ ਜੀ ਆਪਾਂ ਨੂੰ ਕਮੈਂਟ ਕਰਦੇ ਆ, ਅਗਰ ਕੋਈ ਇਨਸਾਨ ਧਾਰਮਿਕ ਹੋਵੇ, ਨਾਮ ਗੁਰਬਾਣੀ ਪੜ੍ਹਨ ਵਾਲਾ, ਜਪਣ ਵਾਲਾ ਹੋਵੇ, ਪਰ ਘਰ ਦੇ ਬਾਕੀ ਮੈਂਬਰ ਸ਼ਰਾਬ, ਮੀਟ, ਤੰਬਾਕੂ ਵਰਤਣ ਵਾਲੇ ਹੋਣ, ਤਾਂ ਕੀ ਉਹਨਾਂ ਚੀਜ਼ਾਂ ਦਾ ਅਭਿਆਸੀ ਉੱਤੇ ਮਾੜਾ ਪ੍ਰਭਾਵ ਪੈਂਦਾ ਹੈ? ਵਾਹਿਗੁਰੂ ਦੇਖੋ, ਸੰਗਤ ਜੋ ਹੈ ਉਹਦਾ ਅਸਰ ਤਾਂ ਪੈਣਾ ਹੀ ਆ। ਸੰਗਤ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਆ, ਚੰਗੀ ਵੀ ਹੋ ਸਕਦੀ ਆ, ਮਾੜੀ ਵੀ ਹੋ ਸਕਦੀ ਆ। ਪਰ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਵੀ ਆ ਕਿ ਸਾਡਾ ਮਨ ਕਿੱਥੇ ਕੁ ਟਿਕਿਆ ਆ, ਕਿਸ ਅਵਸਥਾ ਦਾ ਮਾਲਕ ਹੈ, ਮਨ ਸਾਡਾ ਕਿੱਥੇ ਕੁ ਵਿਚਰ ਰਿਹਾ ਆ। ਜੇ ਤਾਂ ਮਨ ਸਾਡਾ ਪੂਰਾ ਦੁਨਿਆਵੀ ਤੌਰ ਤੇ ਭਵ ਸਾਗਰ ਦੇ ਉੱਪਰ ਵਿਚਰਦਾ ਹੈ, ਦੇਖੋ ਸਾਡਾ ਮਨ ਜੇ ਵਿਚਾਰਾਂ ਵਿੱਚ ਕਮਜ਼ੋਰ ਆ ਨਾ, ਤਾਂ ਇਹਦੇ ਉੱਤੇ ਨਿੱਕੀ ਨਿੱਕੀ ਗੱਲ ਦਾ ਅਸਰ ਪਵੇਗਾ। ਜੇ ਕਿਸੇ ਨੇ ਕੋਈ ਸ਼ਬਦਾਂ ਦੀ ਚੋਟ ਮਾਰ ਦਿੱਤੀ ਤਾਂ ਵੀ ਇਸ ਨੂੰ ਮਹਿਸੂਸ ਹੋਵੇਗਾ। ਜੇ ਕਿਸੇ ਸ਼ਰਾਬੀ ਜਾਂ ਮੀਟ ਤੰਬਾਕੂ ਖਾਣ ਵਾਲੇ ਦੇ ਕੋਲ ਬੈਠਿਆ ਤਾਂ ਹੋ ਸਕਦਾ ਉਹਦੀਆਂ ਗੱਲਾਂ ਦੇ ਵਿੱਚ ਆਣ ਕੇ ਇਹ ਵੀ ਉਹੀ ਕੰਮ ਕਰਨਾ ਸ਼ੁਰੂ ਕਰ ਦੇਵੇ। ਹੁਣ ਇਸ ਅਵਸਥਾ ਦੇ ਵਿੱਚ ਸਾਨੂੰ ਕਰਨਾ ਕੀ ਚਾਹੀਦਾ? ਸਵਾਲ ਤਾਂ ਖੜ੍ਹਾ ਹੋ ਗਿਆ ਕਿ ਹਾਂ, ਆਹ ਦੁਬਿਧਾ ਖੜ੍ਹੀ ਹੁੰਦੀ ਆ, ਆਹ ਸਮੱਸਿਆ ਆਉਂਦੀ ਆ ਕਿ ਜੇ ਘਰ ਦੇ ਵਿੱਚ ਸਾਡੇ ਮੈਂਬਰ ਸ਼ਰਾਬ ਪੀਣ ਵਾਲੇ ਹੋਣ, ਤੰਬਾਕੂ ਮੀਟ ਖਾਣ ਵਾਲੇ ਹੋਣ, ਤਾਂ ਜੋ ਨਾਮ ਅਭਿਆਸੀ ਆ ਉਹਨੂੰ ਅਭਿਆਸ ਕਰਨ ਦੇ ਵਿੱਚ ਬਹੁਤ ਦਿੱਕਤਾਂ ਆਉਂਦੀਆਂ, ਘਰ ਦਾ ਮਾਹੌਲ ਠੀਕ ਨਹੀਂ ਰਹਿੰਦਾ। ਸ਼ਰਾਬੀ ਨੇ ਸ਼ਰਾਬ ਪੀ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਜਿਨ੍ਹਾਂ ਗੱਲਾਂ ਦਾ ਕੋਈ ਮਤਲਬ ਵੀ ਨਹੀਂ ਹੋਣਾ ਉਹ ਵੀ ਗੱਲਾਂ ਕਰਨੀਆਂ। ਆਪ ਤਾਂ ਉਹਨੇ ਸ਼ਰਾਬ ਪੀਤੀ ਹੋਣੀ ਆ, ਦੂਸਰਿਆਂ ਨੂੰ ਵੀ ਤੰਗ ਕਰਨਾ। ਮੀਟ ਖਾਣ ਵਾਲੇ ਦਾ ਆਪਾਂ ਇਹ ਕਹਿ ਦਿੰਦੇ ਆ ਕਿ ਆਪਾਂ ਦੂਸਰੇ ਜੀਵਾਂ ਨੂੰ ਮਾਰ ਕੇ ਆਪਾਂ ਆਪਣਾ ਢਿੱਡ ਪਾਲਦੇ ਹਾਂ।
ਇਸ ਅਵਸਥਾ ਦੇ ਵਿੱਚ ਸਾਨੂੰ ਇਹ ਕਰਨਾ ਚਾਹੀਦਾ ਆ ਕਿ ਸਭ ਤੋਂ ਪਹਿਲਾਂ ਤਾਂ ਆਪਾਂ ਇੱਕ ਅਲੱਗ ਆਪਣਾ ਕਮਰਾ ਵੇਖੀਏ। ਜੇ ਸਾਡੇ ਕੋਲ ਦੋ ਮੰਜ਼ਿਲਾ ਘਰ ਹੈ ਤੇ ਅਸੀਂ ਥੱਲੇ ਰਹਿੰਦੇ ਹਾਂ, ਉੱਪਰ ਇੱਕ ਵਧੀਆ ਕਮਰਾ ਬਣਾਓ ਜਿੱਥੇ ਆਪਾਂ ਸਿਮਰਨ ਦਾ ਅਭਿਆਸ ਕਰਨਾ। ਅੰਦਰ ਤੁਸੀਂ ਕਿਸੇ ਵੀ ਤਰ੍ਹਾਂ ਦੀਆਂ ਕੋਈ ਫੋਟੋਆਂ ਲਗਾ ਸਕਦੇ ਆ ਜਿਨ੍ਹਾਂ ਨੂੰ ਵੇਖ ਕੇ ਮਨ ਨੂੰ ਸਕੂਨ ਮਿਲੇ, ਜਿਵੇਂ ਕਿ ਕਿਸੇ ਝਰਨੇ ਦੀ, ਕਿਸੇ ਨਦੀ ਦੀ। ਫੋਟੋਆਂ ਦੇ ਵੱਲ ਆਪਾਂ ਧਿਆਨ ਤਾਂ ਨਹੀਂ ਰੱਖਣਾ, ਪਰ ਆਪਾਂ ਆਪਣੇ ਕਮਰੇ ਦੀ ਵਾਈਬ੍ਰੇਸ਼ਨ ਬਣਾਉਣ ਵਾਸਤੇ ਉੱਥੇ ਕੁਝ ਅਜਿਹੀਆਂ ਚੀਜ਼ਾਂ ਰੱਖ ਸਕਦੇ ਹਾਂ ਜੋ ਸਾਡੇ ਮਨ ਨੂੰ ਸਕੂਨ ਦੇਵੇ। ਜਿਵੇਂ ਕਿ ਅੱਜ ਕੱਲ੍ਹ ਕਈ ਤਰ੍ਹਾਂ ਦੀਆਂ ਲਾਈਟਾਂ ਇੱਦਾਂ ਦੀਆਂ ਆਉਂਦੀਆਂ ਕਿ ਜਿਨ੍ਹਾਂ ਨੂੰ ਵੇਖ ਕੇ ਮਨ ਖੁਸ਼ ਜਿਹਾ ਹੋ ਜਾਂਦਾ, ਟਿਕ ਜਾਂਦਾ ਮਨ। ਅਸਲੀ ਮਨ ਤਾਂ ਵੈਸੇ ਉਦੋਂ ਹੀ ਟਿਕਣਾ ਜਦੋਂ ਅਸੀਂ ਆਪਣੀ ਰਸਨਾ ਦਾ ਇਸਤੇਮਾਲ ਕੀਤਾ। ਵਾਹਿਗੁਰੂ ਵਾਹਿਗੁਰੂ। ਅਲੱਗ ਕਮਰੇ ਦੇ ਵਿੱਚ ਰੋਜ਼ਾਨਾ ਅਭਿਆਸ ਕਰੋ। ਜਿਵੇਂ ਤੁਸੀਂ ਅਭਿਆਸ ਕਰਨ ਇੱਥੇ ਬੈਠੋਗੇ, ਉਸ ਕਮਰੇ ਦੀ ਵਾਈਬ੍ਰੇਸ਼ਨ ਵੀ ਉਸੇ ਤਰ੍ਹਾਂ ਦੀ ਹੋਵੇਗੀ। ਪਹਿਲਾਂ ਸਾਡਾ ਮਨ ਸਟਰੋਂਗ ਹੋ ਜਾਵੇ, ਫਿਰ ਮਨ ਦੇ ਉੱਤੇ ਕਿਸੇ ਵੀ ਜੀਵ ਜੰਤੂ ਦਾ, ਕਿਸੇ ਵੀ ਵਾਈਬ੍ਰੇਸ਼ਨ ਦਾ ਸਾਡੇ ਉੱਤੇ ਅਸਰ ਨਹੀਂ ਪੈਂਦਾ। ਉਸ ਕਮਰੇ ਦੇ ਵਿੱਚ ਜੇ ਆਪਾਂ ਮੰਨ ਲਓ ਇੱਕ ਘੰਟਾ ਬੈਠ ਕੇ ਅਭਿਆਸ ਕੀਤਾ ਤੇ ਹੁਣ ਆਪਾਂ ਉਸ ਕਮਰੇ ਦੇ ਵਿੱਚੋਂ ਨਿਕਲ ਕੇ ਥੱਲੇ ਜਾਣਾ ਆ, ਰਸਨਾ ਦੇ ਵਿੱਚ ਜਿਵੇਂ ਸਾਡੇ ਹੌਲੀ ਹੌਲੀ ਲਿਪਸ ਹਿਲਦੇ ਆ ਨਾ, ਆਵਾਜ਼ ਨਹੀਂ ਆਉਂਦੀ, ਲਿਪਸ ਹਿਲਦੇ ਆ, ਉਸੇ ਤਰ੍ਹਾਂ ਆਪਾਂ ਥੱਲੇ ਵੀ ਜਾ ਕੇ ਵਿਚਰਨਾ ਆ। ਸਾਰਾ ਦਿਨ ਕੰਮਕਾਰ ਕਰਨੇ ਆ, ਗੱਲਾਂ ਬਾਤਾਂ ਕਰਨੀਆਂ ਆ, ਫੇਰ ਤੁਸੀਂ ਸ਼ਾਮ ਨੂੰ ਆਓ ਤੇ ਆ ਕੇ ਅਭਿਆਸ ਕਰੋ। ਇਸ ਤਰ੍ਹਾਂ ਦਿਨ ਬੀਤਦੇ ਜਾਣਗੇ, ਤੁਹਾਡਾ ਮਨ ਸਟਰੋਂਗ ਹੁੰਦਾ ਜਾਵੇਗਾ ਤੇ ਕੁਝ ਕੁ ਸਮੇਂ ਬਾਅਦ ਸਾਡਾ ਮਨ ਇੰਨਾ ਕੁ ਸਟਰੋਂਗ ਹੋ ਜਾਵੇਗਾ ਕਿ ਘਰ ਦੇ ਵਿੱਚ ਜੋ ਜੀਵ ਸ਼ਰਾਬ, ਮੀਟ, ਤੰਬਾਕੂ ਵਰਤਦੇ ਸਨ, ਸਾਨੂੰ ਉਹਨਾਂ ਦੇ ਉੱਤੇ ਕੋਈ ਖਿਝ ਨਹੀਂ ਚੜ੍ਹੇਗੀ, ਕੋਈ ਗੁੱਸਾ ਨਹੀਂ ਆਵੇਗਾ। ਹੋ ਸਕਦਾ ਮਾਲਕ ਉਹਨਾਂ ਦੇ ਉੱਤੇ ਵੀ ਕਿਰਪਾ ਕਰ ਦੇਣ ਤੇ ਉਹ ਇਹਨਾਂ ਚੀਜ਼ਾਂ ਨੂੰ ਛੱਡ ਕੇ ਤੁਹਾਡੇ ਨਾਲ ਕਮਰੇ ਦੇ ਵਿੱਚ ਆਉਣਾ ਸ਼ੁਰੂ ਕਰ ਦੇਣ। ਜਿਸ ਕਮਰੇ ਦੇ ਵਿੱਚ ਤੁਸੀਂ ਅਭਿਆਸ ਕਰਨਾ ਹੈ, ਉੱਥੇ ਸ਼ਬਦ ਲਗਾ ਕੇ, ਹੈੱਡਫੋਨ ਲਾ ਕੇ ਵੀ ਤੁਸੀਂ ਉਹਨਾਂ ਸ਼ਬਦਾਂ ਨੂੰ ਸੁਣੋ, ਪੂਰਾ ਆਨੰਦ ਤੇ ਮਸਤੀ ਦੇ ਵਿੱਚ ਜਾਓ। ਜਿਵੇਂ ਕਿ ਬਹੁਤ ਸਾਰੇ ਕੀਰਤਨੀਏ ਨੇ ਜੋ ਗੁਰਬਾਣੀ ਦੇ ਵਿੱਚੋਂ ਸ਼ਬਦ ਲੈ ਕੇ ਉਹ ਸ਼ਬਦ ਕੀਰਤਨ ਕਰਦੇ ਨੇ, ਤੇ ਜਦੋਂ ਆਪਾਂ ਉਹ ਕੀਰਤਨ ਸੁਣਦੇ ਆ ਨਾ, ਤਾਂ ਮਾਲਕ ਦੇ ਪ੍ਰਤੀ ਸਾਡਾ ਪਿਆਰ ਵੱਧਦਾ ਆ। ਉਸੇ ਕਮਰੇ ਦੇ ਵਿੱਚ ਬੈਠ ਕੇ ਤੁਸੀਂ ਗੁਰਬਾਣੀ ਨੂੰ ਪੜ੍ਹੋ। ਜਿਹੜੇ ਜੀਵ ਸ਼ਰਾਬ, ਮੀਟ, ਤੰਬਾਕੂ ਵਰਤਦੇ ਨੇ, ਉਹਨਾਂ ਨੂੰ ਵੀ ਕੁਝ ਸਮਾਂ ਉਸ ਕਮਰੇ ਦੇ ਵਿੱਚ ਬਿਠਾਓ। ਜਿਵੇਂ ਜਿਵੇਂ ਉਹ ਬੈਠਣਗੇ, ਉਹਨਾਂ ਦੇ ਤਨ ਤੇ ਮਨ ਦੇ ਉੱਤੇ, ਦੋਵਾਂ ਦੇ ਉੱਤੇ ਅਸਰ ਹੋਵੇਗਾ। ਇਸੇ ਤਰ੍ਹਾਂ ਨਾਮ ਅਭਿਆਸੀ ਆਪਣੀ ਪੂਰੀ ਜ਼ਿੰਦਗੀ ਕੱਢ ਦੇਵੇ। ਕੁਝ ਤਾਂ ਸਾਨੂੰ ਪ੍ਰਯਾਸ ਕਰਨਾ ਪਵੇਗਾ ਅਲੱਗ।
ਤੇ ਜੇ ਅਸੀਂ ਕੋਈ ਅਲੱਗ ਪ੍ਰਯਾਸ ਨਹੀਂ ਕਰਦੇ, ਉਹਨਾਂ ਦੇ ਵਿੱਚ ਬੈਠ ਕੇ ਹੀ ਅਸੀਂ ਅਭਿਆਸ ਕਰਦੇ ਹਾਂ ਜੋ ਜੀਵ ਸ਼ਰਾਬ, ਮੀਟ, ਤੰਬਾਕੂ ਵਰਤਦੇ ਆ, ਫਿਰ ਸਾਡੇ ਮਨ ਦੇ ਉੱਤੇ ਇੰਨਾ ਅਸਰ ਨਹੀਂ ਹੋਣਾ। ਪਹਿਲਾਂ ਆਪਣੇ ਮਨ ਨੂੰ, ਆਪਣੇ ਤਨ ਨੂੰ ਅਲੱਗ ਬਿਠਾ ਕੇ ਅਭਿਆਸ ਕਰਨਾ ਜ਼ਰੂਰੀ ਆ, ਸਿਮਰਨ ਕਰਨਾ। ਸੁਖਮਨੀ ਸਾਹਿਬ ਪਾਠ ਦੇ ਵਿੱਚ ਮਹਾਰਾਜ ਆਪਾਂ ਨੂੰ ਸਮਝਾਉਂਦੇ ਨੇ ਕਿ ਜੇ ਤੁਸੀਂ ਇਹ ਸਿਮਰਨ ਪਰਮਾਤਮਾ ਦਾ ਕਰਨਾ ਸ਼ੁਰੂ ਕਰ ਦਿੱਤਾ ਤਾਂ ਤੁਹਾਡੇ ਨਾਲ ਅਨੰਤ ਚੀਜ਼ਾਂ ਹੋਣਗੀਆਂ, ਉਹ ਉਹ ਗੱਲਾਂ ਹੋਣਗੀਆਂ, ਉਹ ਉਹ ਤੁਹਾਡੇ ਨਾਲ ਅਨੁਭਵ ਹੋਣਗੇ ਜੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਸੋਚੇ ਵੀ।